Punjab ਦੇ ਵਿੱਚ ਭਿਖਾਰੀਆਂ ਦੇ ਖਿਲਾਫ ਪੁਲਿਸ ਦਾ ਐਕਸ਼ਨ ਲਗਾਤਾਰ ਨਜ਼ਰ ਆ ਰਿਹਾ ਹੈ। ਆਪਰੇਸ਼ਨ ਜੀਵਨ ਜੋਤ ਦੇ ਤਹਿਤ ਭਿਖਾਰੀ ਫੜੇ ਜਾ ਰਹੇ ਨੇ। ਕਈ ਵੱਡੇ ਸ਼ਹਿਰਾਂ ਦੇ ਵਿੱਚ ਅੱਜ ਵੀ ਐਕਸ਼ਨ ਜਾਰੀ ਰਹੇਗਾ। ਪ੍ਰਸ਼ਾਸਨ ਭੀਖ ਮੰਗ ਰਹੇ ਬੱਚਿਆਂ ਦੇ ਜਨਮ ਸੰਬੰਧੀ ਸਬੂਤ ਮੰਗ ਰਿਹਾ ਹੈ। ਸਬੂਤ ਨਾ ਦੇਣ ਦੀ ਹਾਲਤ ਵਿੱਚ DNA test ਕਰਾਏ ਜਾਣਗੇ। ਭੀਖ ਦੇ ਕੰਮ ਦੇ ਵਿੱਚ ਲੱਗੇ ਬੱਚਿਆਂ ਦੇ ਅਸਲ ਮਾਪਿਆਂ ਦੀ ਪਹਿਚਾਣ ਕਰਨਾ ਇਸ ਪੂਰੇ ਆਪਰੇਸ਼ਨ ਦਾ ਮਕਸਦ ਹੈ। ਅੰਮ੍ਰਿਤਸਰ ਦੇ ਵਿੱਚ ਬਾਲ ਸੁਰੱਖਿਆ ਅਮਲੇ ਨੇ ਟੋਲੇ ਨੂੰ ਹਿਰਾਸਤ ਵਿੱਚ ਲਿਆ। ਇੱਕ ਮਹਿਲਾ ਤੇ ਇੱਕ ਸ਼ਖਸ ਦੇ ਨਾਲ 4 ਬੱਚੇ ਹਿਰਾਸਤ ਵਿੱਚ ਲਏ ਗਏ। ਬਾਲ ਭਲਾਈ ਕਮੇਟੀ ਅੱਗੇ ਇਹਨਾਂ ਨੂੰ ਪੇਸ਼ ਕੀਤਾ ਗਿਆ। ਬੱਚਿਆਂ ਦੇ ਜਨਮ ਸੰਬੰਧੀ ਸਬੂਤ ਮੰਗੇ ਤਾਂ ਉਕਤ ਔਰਤਾਂ ਤੇ ਵਿਅਕਤੀ ਦੇ ਵੱਲੋਂ ਸਬੂਤ ਪੇਸ਼ ਕਰਨ ਦੇ ਲਈ ਇੱਕ ਦਿਨ ਦਾ ਸਮਾਂ ਲਿਆ ਗਿਆ। ਬੱਚਿਆਂ ਨੂੰ ਕਮੇਟੀ ਨੇ ਆਪਣੀ ਸੁਰੱਖਿਆ ਦੇ ਵਿੱਚ ਰੱਖਿਆ ਹੋਇਆ ਤੇ ਜੇਕਰ ਇਹ ਬੱਚਿਆਂ ਦੇ ਮਾਪੇ ਹੋਣ ਸੰਬੰਧੀ ਕੋਈ ਠੋਸ ਸਬੂਤ ਪੇਸ਼ ਨਾ ਕਰ ਸਕੇ ਤਾਂ ਬੱਚਿਆਂ ਦਾ DNA ਕਰਵਾ ਕੇ ਸਥਿਤੀ ਸਪਸ਼ਟ ਕੀਤੀ ਜਾਵੇਗੀ। ਬੱਚਿਆਂ ਦੇ ਅਸਲ ਮਾਪਿਆਂ ਦੀ ਪਹਿਚਾਣ ਕੀਤੀ ਜਾਵੇਗੀ। ਕਿਤੇ ਬੱਚੇ ਚੋਰੀ ਕੀਤੇ ਹੋਏ ਜਾਂ ਮਨੁੱਖੀ ਤਸਕਰੀ ਦੇ ਸ਼ਿਕਾਰ ਤਾਂ ਨਹੀਂ ਨੇ।
ਇਹ ਸਟੈਪ ਬੇਸਿਕਲੀ ਗਵਰਨਮੈਂਟ ਨੇ ਤਾਂ ਲਿਆ because ਬਹੁਤ ਸਾਰੇ ਬੱਚੇ ਪੇਰੈਂਟਸ ਦੇ ਮਤਲਬ ਕਸਟਡੀ ਚੋਂ ਗਾਇਬ ਹੋ ਰਹੇ ਸੀ, ਬਹੁਤ ਕੰਪਲੇਂਟਸ ਵੀ ਆ ਰਹੀਆਂ ਸੀ ਔਰ ਇਹ ਸਿਰਫ Punjab ਨਹੀਂ, ਆਲ ਓਵਰ ਦੀ ਕੰਟਰੀ ਆ ਰਹੀਆਂ ਸੀ। ਸੋ Punjab ਦੇ ਵਿੱਚ ਕਿਉਂਕਿ ਬਹੁਤ ਹੋਈਆਂ, ਸੋ ਇਹਨਾਂ ਇਨਸੀਡੈਂਟਸ ਨੂੰ ਲੈ ਕੇ ਇੱਕ ਪਲਾਨ ਜਿਹੜੀ ਗਵਰਨਮੈਂਟ ਵੱਲੋਂ ਕੀਤੀ ਗਈ ਹੈ ਕਿ ਜਿਹੜੇ ਵੀ ਕਿਸੇ ਬੈਗਰ ਦੇ ਨਾਲ ਬੱਚੇ ਹੋਣਗੇ, ਉਹਨਾਂ ਦਾ DNA ਕਰਾ ਕੇ ਉਹ ਬੈਗਰ ਜਿਹੜਾ ਪ੍ਰੈਕਟੀਕਲੀ ਉਹਨਾਂ ਦਾ ਆਪਦੇ ਆਪ ਨੂੰ ਪੇਰੈਂਟ ਸ਼ੋ ਕਰ ਰਿਹਾ ਹੋਊਗਾ, ਉਹਦੇ ਨਾਲ ਮੈਚ ਕੀਤਾ ਜਾਊਗਾ DNA। ਉਹਦੇ ਨਾਲ ਇਹ ਹੋਊਗਾ ਕਿ ਪਤਾ ਲੱਗ ਜਾਊਗਾ ਕਿ ਉਹ ਐਕਚੁਅਲੀ ਉਸ ਬੈਗਰ ਦਾ ਬੱਚਾ ਹੈ ਜਾਂ ਕਿਸੇ ਹੋਰ ਦਾ। ਜੇ DNA mismatch ਆ ਗਿਆ, ਸੋ ਇਹਦਾ ਮਤਲਬ ਹੈ child trafficking ਦੇ ਵਿੱਚ ਉਹ ਬੈਗਰ ਇਨਵੋਲਵਡ ਹੈ। ਕਿਉਂਕਿ begging ਐਜ਼ ਸੱਚ, ਜੇ ਦੇਖੋ, begging ਵਾਜ਼ ਸਮਥਿੰਗ ਜਿਹੜੀ ਚੀਜ਼ ਐਕਸੈਪਟੇਬਲ ਸੀ ਸੁਸਾਇਟੀ ਨੂੰ ਕਿ ਇੱਕ ਬੰਦਾ ਜੇ ਭੁੱਖਾ ਮਰ ਰਿਹਾ ਤੇ ਉਹਨੇ ਭੀਖ ਮੰਗ ਲਈ। ਬਟ ਅੱਜ ਦੀ ਤਰੀਕ 'ਚ ਇੱਕ ਸੋਰਸ ਆਫ ਇਨਕਮ ਬਣਾ ਲਿਆ ਕਿ ਕੰਮ ਨਾ ਕਰੋ ਔਰ begging ਕਰਕੇ ਜ਼ਿਆਦਾ ਪੈਸੇ ਕਮਾ ਲਓ। ਉਹਦੇ ਵਿੱਚ ਬੱਚਿਆਂ ਨੂੰ ਵੀ ਪੁਸ਼ ਕੀਤਾ ਜਾ ਰਿਹਾ। ਸੋ child trafficking ਜਿਹੜੀ ਚੀਜ਼ ਹੋ ਰਹੀ ਹੈ, ਉਸ ਚੀਜ਼ ਨੂੰ ਕਰਟੇਲ ਕਰਨ ਲਈ ਇੱਕ welcome step ਹੈ, because ਜੇ DNA compare ਕੀਤੇ ਜਾਣਗੇ ਤਾਂ ਐਟਲੀਸਟ ਮਿਸਮੈਚ ਦੇ ਨਾਲ ਇਹ ਪਤਾ ਲੱਗ ਜਾਊਗਾ ਕਿ ਕਿਹੜੇ-ਕਿਹੜੇ ਬੈਗਰਸ ਨੇ ਜਿਹੜੇ ਉਹਦੇ ਵਿੱਚ ਇਨਵੋਲਵਡ ਨੇ ਔਰ ਉੱਥੋਂ ਇਨਵੈਸਟੀਗੇਸ਼ਨ ਹੁੰਦੀ ਹੁੰਦੀ ਨਾ ਸਿਰਫ ਬੱਚੇ ਟਰੇਸ ਹੋ ਜਾਣਗੇ, child trafficking ਦਾ ਬਹੁਤ ਵੱਡਾ ਰੈਕੇਟ ਐਕਸਪੋਜ਼ ਹੋ ਸਕਦਾ ਹੈ।
Punjab ਸਰਕਾਰ ਨੇ ਸੂਬੇ 'ਚ ਭਿਖਾਰੀਆਂ ਦੇ DNA test ਦਾ ਆਦੇਸ਼ ਦਿੱਤਾ, ਜਿਸ ਦਾ 24 ਘੰਟਿਆਂ ਦੇ ਅੰਦਰ ਹੀ ਅਸਰ ਨਜ਼ਰ ਆਉਣ ਲੱਗਿਆ। ਅੰਮ੍ਰਿਤਸਰ ਪ੍ਰਸ਼ਾਸਨ ਨੇ ਫੌਰਨ ਐਕਸ਼ਨ ਲਿਆ। ਸੜਕਾਂ ਤੇ ਭੀਖ ਮੰਗ ਰਹੇ ਬੱਚਿਆਂ ਨੂੰ ਰੈਸਕਿਊ ਕਰਕੇ ਬੱਸਾਂ ਦੇ ਵਿੱਚ ਭਰ ਲਿਆ ਗਿਆ। ਹੁਣ ਉਹਨਾਂ ਦੇ DNA test ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਉਧਰ ਸਮਾਜ ਸੇਵੀਆਂ ਨੇ ਭੀਖ ਮੰਗਣ ਨੂੰ ਅੰਮ੍ਰਿਤਸਰ 'ਚ ਵੱਡੀ ਪਰੇਸ਼ਾਨੀ ਦੱਸਿਆ ਹੈ ਅਤੇ DNA test ਕਰਵਾਉਣ ਦੇ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਹੈ।
ਦੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਹੈ, ਉਸ ਵੱਲੋਂ ਕੱਲ ਹੀ ਹਾਲੇ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਜਾਰੀ ਹੋਈ ਹੈ। ਪਰ ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਵੱਲੋਂ ਵੀ ਇਸ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ। ਔਰ ਅੰਮ੍ਰਿਤਸਰ ਦੇ ਵਿੱਚ ਪਹਿਲਾਂ ਵੀ ਇੱਕ ਔਰਤ ਦੇ ਉੱਤੇ FIR ਜਿਹੜੀ ਹੈ ਉਹ ਦਰਜ ਕਰਕੇ ਉਸ ਨੂੰ ਜੇਲ੍ਹ ਭੇਜਿਆ ਜਾ ਚੁੱਕਿਆ।
ਉਧਰ ਮੋਹਾਲੀ ਦੇ ਵਿੱਚ ਭਿਖਾਰੀਆਂ ਦੇ ਖਿਲਾਫ ਐਕਸ਼ਨ ਦੇਖਿਆ ਗਿਆ। ਪ੍ਰਸ਼ਾਸਨ ਦੀ ਟੀਮ ਨੇ ਸੜਕਾਂ ਤੇ ਭੀਖ ਮੰਗਣ ਵਾਲਿਆਂ ਨੂੰ ਰੈਸਕਿਊ ਕਰ ਲਿਆ ਅਤੇ ਇਸ ਦੌਰਾਨ ਖੂਬ ਹੰਗਾਮਾ ਵੀ ਹੋਇਆ। ਡਿਪਟੀ ਕਮਿਸ਼ਨਰ ਨੇ ਅਧਿਕਾਰੀਆਂ ਨੂੰ ਕਾਰਵਾਈ ਦੇ ਆਦੇਸ਼ ਵੀ ਦਿੱਤੇ ਨੇ ਤਾਂ ਜੋ ਇਸ ਦੇ ਪਿੱਛੇ ਚੱਲ ਰਹੇ ਨੈਕਸਸ ਦਾ ਖੁਲਾਸਾ ਹੋ ਸਕੇ।
ਅਗਰ ਇਹਨਾਂ ਦੇ ਪੇਰੈਂਟਸ ਕੋਈ ਡਾਕੂਮੈਂਟੇਸ਼ਨ ਲੈ ਆਉਂਦੇ ਨੇ ਜੋ ਕਿ ਪ੍ਰੂਫ ਕਰਦਾ ਕਿ ਉਹਨਾਂ ਦਾ ਬੱਚਾ ਹੈ, ਫਿਰ ਤਾਂ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹੇਗੀ। ਅਗਰ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਦੇਣ 'ਚ ਅਸਫਲ ਰਹਿੰਦੇ ਨੇ, ਫਿਰ ਜਿਹੜੀ ਸਾਡੀ ਬਾਲ ਭਲਾਈ ਕਮੇਟੀ ਹੈ ਉਹ ਰეკਮੈਂਡ ਕਰਨਗੇ ਮਾਨਯੋਗ ਡੀਸੀ ਸਾਹਿਬ ਨੂੰ for the DNA testing. DNA testing ਲਈ ਫਿਰ ਡੀਸੀ ਸਾਹਿਬ ਅੱਗੇ ਜਿਹੜੇ ਮੈਡੀਕਲ ਆਫੀਸਰ ਨੂੰ
ਤੇ ਮੈਮ, ਹੁਣ ਇਹ ਜਾਣ ਨੂੰ ਤਿਆਰ ਨਹੀਂ ਹੈ, ਹੁਣ ਕਿੱਦਾਂ ਇਹਨਾਂ ਨੂੰ ਫੋਰਸਲੀ ਆ?
ਲਿਜਾਣਾ ਪੈਂਦਾ ਸਰ।
ਜਲੰਧਰ ਤੇ ਲੁਧਿਆਣਾ ਦੇ ਵਿੱਚ ਵੀ news18 ਦੀ ਟੀਮ ਗਰਾਊਂਡ ਜ਼ੀਰੋ ਦੇ ਉੱਤੇ ਪਹੁੰਚੀ, ਜਿੱਥੇ ਜਲੰਧਰ ਦੇ ਵਿੱਚ ਉਸ ਥਾਂ ਤੇ ਕੋਈ ਭਿਖਾਰੀ ਨਜ਼ਰ ਨਹੀਂ ਆਇਆ ਜਿੱਥੇ ਪਹਿਲਾਂ ਭੀਖ ਮੰਗੀ ਜਾਂਦੀ ਸੀ, ਜਦਕਿ ਲੁਧਿਆਣਾ 'ਚ ਭਿਖਾਰੀ ਇੱਕ ਪੁਲ ਦੇ ਹੇਠਾਂ ਜ਼ਰੂਰ ਨਜ਼ਰ ਆਏ।
ਸਾਡੀ ਟੀਮ ਦੇ ਕੈਮਰੇ ਦੇਖ ਕੇ ਉਹ ਇੱਥੋਂ ਦੀ ਫਿਲਹਾਲ ਚਲੇ ਗਏ ਨੇ, ਕਿਉਂਕਿ ਜਦੋਂ ਹੀ ਅਸੀਂ ਇੱਥੇ ਆਪਣਾ ਕੈਮਰਾ ਔਨ ਕੀਤਾ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੀ ਸਾਡੀਆਂ ਹੁਣ ਤਸਵੀਰਾਂ ਜਿਹੜੀਆਂ ਉਹ ਕੈਦ ਹੋ ਜਾਣਗੀਆਂ।
ਇਸ ਵਿਚਾਲੇ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਭਿਖਾਰੀਆਂ ਦਾ DNA test ਕਰਵਾਏ ਜਾਣ ਦਾ ਮਕਸਦ ਵੀ ਦੱਸਿਆ।
ਸੋ DNA test ਕਰਾਉਣ ਦਾ ਇਹੀ ਮਕਸਦ ਹੈ ਕਿ ਜਿਹੜੇ ਉਹਨਾਂ ਤੋਂ ਭੀਖ ਮੰਗਵਾਉਂਦੇ, ਕਿ ਵਾਕਈ ਉਹਨਾਂ ਦੇ ਮਾਪੇ ਨੇ। ਜੇ ਮਾਪੇ ਨਹੀਂ ਹੈ ਤਾਂ ਉਹ ਕਿੱਥੋਂ ਬੱਚੇ ਚੱਕ ਕੇ ਲਿਆਉਂਦੇ ਨੇ?
DNA test ਕਰਵਾਉਣ ਦੀ ਪ੍ਰਕਿਰਿਆ ਵੀ ਹੈ, ਜਿਸ ਦੇ ਮੁਤਾਬਿਕ ਸਹਿਮਤੀ ਤੋਂ ਬਿਨਾਂ DNA test ਨਹੀਂ ਹੋ ਸਕਦਾ। ਜੇ ਨਾਬਾਲਗ ਹੈ ਤਾਂ ਮਾਤਾ-ਪਿਤਾ ਦੀ ਸਹਿਮਤੀ ਜ਼ਰੂਰੀ ਹੈ। ਲਾਸ਼ਾਂ ਦੇ ਮਾਮਲੇ 'ਚ ਵਾਰਸਾਂ ਜਾਂ ਰਿਸ਼ਤੇਦਾਰਾਂ ਦੀ ਸਹਿਮਤੀ ਜ਼ਰੂਰੀ ਹੈ। ਕੋਰਟ ਦੇ ਆਦੇਸ਼ਾਂ ਦੇ ਉੱਤੇ ਵੀ DNA test ਕਰਵਾਇਆ ਜਾ ਸਕਦਾ ਹੈ। ਕਾਬਲੇ ਗੌਰ ਹੈ ਕਿ ਪੂਰੀ ਪ੍ਰਕਿਰਿਆ ਦੇ ਮੁਤਾਬਿਕ ਇਹ ਟੈਸਟ ਹੋਵੇਗਾ, ਜਿਸ ਦੇ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦੀ ਪਛਾਣ ਕੀਤੀ ਜਾਵੇਗੀ, ਬੱਚਿਆਂ ਨੂੰ ਰੈਸਕਿਊ ਕਰਕੇ ਇਲਾਜ ਕਰਵਾਇਆ ਜਾਵੇਗਾ। ਇਲਾਜ ਤੋਂ ਬਾਅਦ ਬੱਚਿਆਂ ਦੇ ਘਰ ਦਾ ਪਤਾ ਲਗਾਇਆ ਜਾਏਗਾ ਤੇ ਘਰ ਦਾ ਪਤਾ ਨਾ ਲੱਗਣ ਤੇ DNA test ਹੋਵੇਗਾ। ਡੀਸੀ, ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਤੇ ਸਿਵਲ ਸਰਜਨ ਦੀ ਦੇਖਰੇਖ ਦੇ ਵਿੱਚ ਇਹ ਟੈਸਟ ਹੋਣਗੇ। Bureau report, news 18 Punjab.